SHO ਸਾਹਿਬ ਨੇ ਫੋਨ ਤੇ ਅੱਗੋਂ ਜੋ ਵਰਡਿੰਗ ਵਰਤੀ ਉਹ ਦੱਸਾਂ, ਮੇਰਾ ਫੋਨ ਆਨ ਸੀ ਦੂਜੇ ਬੰਨੇ। ਭਾਈ, ਅਸੀਂ ਵੀ ਕੋਈ ਚੰਗੇ ਭਲੇ ਬੰਦੇ ਨੁਮਾਇੰਦੇ ਆ, ਜਥੇਦਾਰ ਬੰਦਾ ਕਿਉਂ ਨਾ ਆਂਦਾ ਚੁੱਕ ਕੇ? ਫਿਰ ਸੱਦੋ ਉਹਨਾਂ ਨੂੰ, ਇੱਥੇ ਹੀ ਖੜੇ ਆ। ਨਹੀਂ ਤੇ ਅਸੀਂ ਸਾਰਾ ਸ਼ਹਿਰ ਇਕੱਠਾ ਕਰ ਲੈਣਾ ਰਾਤ ਅੱਜ। ਮਤਲਬ ਇੰਨਾ ਧੱਕਾ ਤੁਸੀਂ ਤਾਂ ਆਮ ਐਮਐਲਏ ਦੇ ਖਿਲਾਫ ਨਾਰੇ ਲਾਓ ਯਾਰ, ਮੁਰਦਾਬਾਦ ਦੇ। ਆਮ ਆਦਮੀ ਪਾਰਟੀ। ਬਿਨਾਂ ਮਤਲਬ ਤੋਂ ਸਾਡੇ ਦੋ ਤਿੰਨ ਕੈਂਡੀਡੇਟ ਭਜਾਏ ਹੋਏ ਨੇ। ਇੱਥੋਂ ਦੇ ਮਾਣਯੋਗ ਸਾਡੇ ਤਰਨਤਾਰਨ ਸਿਟੀ ਦੇ SHO ਸਾਹਿਬ ਇਸ ਥਾਣੇ ਦੇ ਬਾਹਰ ਖੜੇ ਨੇ। ਸਿਟੀ ਥਾਣੇ ਦੇ SHO ਨੇ ਬੰਦਿਆਂ ਨੂੰ ਧਮਕਾ ਰਿਹਾ। ਨਾ ਮੈਂ ਕਿਸੇ ਨਾਲ ਕਹਿੰਦਾ ਗੱਲ ਕਰੂੰਗਾ, ਨਾ ਮੈਂ ਕਿਸੇ ਦੀ ਪਰਵਾਹ ਜਾਣਦਾ, ਤੇ ਬੰਦਿਆਂ ਨੂੰ ਵੀ ਭਜਾ ਰਿਹਾ ਤੇ ਧਮਕਾ ਵੀ ਰਿਹਾ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਮਾਂ ਤੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਸਮਾਂ ਤੇ ਭੁੱਕ ਜਾਣਾ, ਪਰ ਅਸੀਂ ਕਿਸੇ ਨਾਲ ਤੰਗ ਨਹੀਂ ਕੀਤਾ ਕਿਸੇ ਨੂੰ, ਤੇ ਪਰ ਇਹ ਭਾਜੀ ਮੋੜਾਂਗੇ ਜ਼ਰੂਰ ਜੇ ਸਾਡੇ ਕੇ ਵਰਕਰ ਦਾ ਕੋਈ ਨੁਕਸਾਨ।
ਕਾਹਦੀ ਗੱਲੋਂ
ਇਹ
ਅੱਜ ਹੀ ਹਾਈ ਕਮਾਂਡ ਨੇ ਫੈਸਲਾ, ਅੱਜ ਹੀ ਹਾਈ ਕਮਾਂਡ ਦੀ ਸਾਡੀ ਚੰਡੀਗੜ੍ਹ ਮੀਟਿੰਗ ਸੀ, ਉੱਥੋਂ ਆਇਆ, ਇਹ ਫੈਸਲਾ ਲਿਆ ਕੋਈ ਭਜਾਏ ਨਹੀਂ ਆ ਲੀਡਰ।
ਲੈ ਕੇ ਚੁੱਕ ਕੇ ਲਿਆਂਦਾ, ਇਹ ਕਾਹਦੀ ਗੱਲੋਂ ਲੈ ਕੇ?
ਕੱਲ ਨੂੰ ਕਿਸੇ ਇਹ ਸਿਫਾਰਸ਼ ਨਹੀਂ ਕਰੂਗਾ। ਅੱਜ ਜਿਹੜਾ ਸਾਡੇ ਵਰਕਰਾਂ ਨੂੰ ਤੰਗ ਕਰੂਗਾ ਨਾ ਕੋਈ, ਉਹਦਾ ਇਹ ਲਿਹਾਜ਼ ਨਹੀਂ ਕਰੂਗਾ ਕਿ ਇੱਥੋਂ ਆਣਾ ਬਦਲ ਕੇ ਕਹੂਗਾ ਮੈਂ ਬਾਪ ਦੇ ਚੱਲ ਜਾ, ਮੇਰਾ ਫਲਾਨਾ ਰਿਸ਼ਤੇਦਾਰ ਆ ਤੇ ਫਿਰੋਜ਼ਪੁਰ ਚੱਲ ਜਾ ਤੇ ਫਲਾਨੇ ਦੇ ਐਮਐਲਏ ਕੋਲ ਚੱਲ ਜਾ। ਜਿਹੜਾ ਅੱਜ ਸਾਡੇ ਵਰਕਰਾਂ ਨੂੰ ਕਿਤੇ ਤੰਗ ਕਰੂਗਾ, ਪੰਜਾਬ 'ਚ ਕਿਤੇ ਨਹੀਂ ਇੱਜ਼ਤ ਚੱਲਣੀ।
ਸੱਤਾਰੂੜ ਪਾਰਟੀ ਦੇ ਇਸ਼ਾਰੇ ਤੇ ਥਾਣਾ ਸਿਟੀ ਦੇ ਪ੍ਰਭਾਰੀ ਕੰਮ ਕਰ ਰਹੇ ਤੁਹਾਡੇ, ਜਿਸ ਹਿਸਾਬ ਨਾਲ ਲੱਗ ਰਿਹਾ, ਜਿਸ ਹਿਸਾਬ ਨਾਲ ਕਾਂਗਰਸੀ ਕੈਂਡੀਡੇਟਾਂ ਨੂੰ ਤੰਗ ਕੀਤਾ ਜਾ ਰਿਹਾ, ਇਹ ਸੱਤਾਰੂੜ ਪਾਰਟੀ ਦੇ ਇਸ਼ਾਰੇ ਤੇ ਸਾਰਾ ਕੁਝ।
ਅਸੀਂ ਬੜੀ ਸ਼ਾਂਤੀ ਨਾਲ, ਬੜੇ ਸ਼ਾਂਤਮਈ ਮਾਹੌਲ 'ਚ ਇਲੈਕਸ਼ਨ ਲੜੀ ਆ। ਕਿਸੇ ਵੀ ਤਰ੍ਹਾਂ ਦਾ ਸਾਡੇ ਚੋਂ ਤੁਸੀਂ ਦੱਸੋ, ਤੁਸੀਂ ਪੱਤਰਕਾਰ ਭਾਈਚਾਰਾ ਹੀ ਦੱਸੇ ਕਿ ਸਾਡੇ ਕਿਸੇ ਕੈਂਡੀਡੇਟ ਦਾ ਕੋਈ ਗੁਨਾਹ, ਕੋਈ ਕਿਸੇ ਤਰ੍ਹਾਂ ਦਾ ਲਾਂਭਾ ਜਾਂ ਕੋਈ ਤਰ੍ਹਾਂ ਗਲਤ ਗੱਲ ਕੀਤੀ ਹੋਵੇ ਸ਼ਹਿਰ 'ਚ, ਤੇ ਤੁਸੀਂ ਉਹਨਾਂ ਤੇ ਪਰਚਾ ਦਿਓ, ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਨੂੰ ਦੱਸੋ। ਪਰ ਇਸ ਵੇਲੇ ਕੱਲ੍ਹ ਸਵੇਰੇ ਵੋਟਾਂ ਪੈਣੀਆਂ ਨੇ ਤੇ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਨਾਲ ਬੰਦਿਆਂ ਨੂੰ ਰਾਤ ਆ ਕੇ ਡਰਾ ਧਮਕਾ ਰਹੇ ਜੇ, ਘਰ 'ਚ ਪਰਿਵਾਰ ਬੈਠੇ ਉਹਨਾਂ ਦੇ ਲੇਡੀਜ਼ ਬੈਠੀਆਂ ਨੇ। ਕਾਰਨ ਦੱਸੋ ਨਾ ਕਿਉਂ ਇਹਨੂੰ ਲਿਆਉਣ ਦਾ ਕਾਰਨ ਕੀ ਆ?
ਕਾਹਦੀ ਗੱਲੋਂ? ਕਾਹਦੀ ਕਾਹਦੀ ਗੱਲ?
SHO ਸਾਹਿਬ ਨਾਲ ਗੱਲ ਹੋਈ ਤੁਹਾਡੀ ਇਸ ਸੰਬੰਧ 'ਚ?
ਕੋਈ ਨਹੀਂ, ਲੰਘਾ ਲਿਓ ਤੁਸੀਂ ਯਾਰ, ਅਸੀਂ
SHO ਸਾਹਿਬ ਨਾਲ ਇਸ ਸੰਬੰਧ 'ਚ ਤੁਹਾਡੀ ਗੱਲ ਹੋਈ ਆ ਜਾਂ ਉੱਚ
ਇਹਨਾਂ ਨਾਲ ਜੀ।
ਪੁਲਿਸ ਅਧਿਕਾਰੀਆਂ ਨਾਲ ਹੋਈ ਤੁਹਾਡੀ ਕੋਈ?
ਉੱਚ ਅਫਸਰਾਂ ਨਾਲ?
SHO ਸਾਹਿਬ ਤੇ ਕਿਤਾ ਫੋਨ ਹੀ ਨਹੀਂ ਚੁੱਕਦੇ ਤੇ ਮੈਂ ਤੇ ਕਿਸੇ ਦੀ ਸੁਣਦਾ ਹੀ ਨਹੀਂ। ਮੈਂ DSP ਸਾਹਿਬ ਨੂੰ ਵੀ ਬੇਨਤੀ ਕੀਤੀ, SSP ਸਾਹਿਬ ਨੂੰ ਵੀ ਕੀਤੀ, DIG ਸਾਹਿਬ ਨੂੰ ਵੀ ਕੀਤੀ ਨੰਬਰ ਲੈ ਕੇ ਕਿ ਆਹ ਗੱਲ ਆ ਜੀ, ਅਸੀਂ ਬਿਲਕੁਲ ਸ਼ਾਂਤੀ ਨਾਲ ਇਲੈਕਸ਼ਨ ਲੜ ਰਹੇ ਹਾਂ, ਨਾ ਸਾਡੇ ਕੇ ਵਰਕਰ ਨੂੰ ਤੰਗ ਕਰੋ, ਨਾ ਕਿਸੇ ਨਾਲ ਧੱਕਾ ਕਰੋ। ਪਰ ਜੇ ਸਾਡੇ ਕੇ ਵਰਕਰ ਨੂੰ ਪੁਲਿਸ ਨੇ ਚੁੱਕਿਆ ਰਾਤ ਜਾਂ ਤੰਗ ਕੀਤਾ ਤੇ ਸਵੇਰੇ ਇਲੈਕਸ਼ਨ ਦੇ ਵਿੱਚ ਪਤਾ ਲੱਗ ਜੂਗਾ ਇਹਨਾਂ ਨੂੰ ਕਿ VOTING ਹੁੰਦੀ ਹੈ ਕਿ ਨਹੀਂ ਹੁੰਦੀ। ਇਹ ਸ਼ਰੇਆਮ ਧੱਕਾ ਵਾ। ਇਸ ਵੇਲੇ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ। ਪਰ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਫੜਾਉਣਾ ਕਿ ਸ਼ਰਾਬ ਕਿੱਥੇ ਕਿੱਥੇ ਵੰਡੀ ਜਾ ਰਹੀ ਹੈ, ਨਸ਼ਾ ਕਿੱਥੇ ਕਿੱਥੇ ਵੰਡਿਆ ਜਾ ਰਿਹਾ ਪੂਰੇ ਤਰਨਤਾਰਨ ਸ਼ਹਿਰ ਦੇ ਵਿੱਚ। ਇਸ ਵੇਲੇ ਵੇਖੋ ਵੀ ਬਾਹਰੋਂ ਕਿੰਨੇ ਬੰਦੇ ਸ਼ਹਿਰ 'ਚ ਤੁਰੇ ਫਿਰਦੇ ਆ। ਉਹ ਕਿਉਂ ਤੁਰੇ ਫਿਰਦੇ ਆ? ਅਸੀਂ 10 ਬੰਦੇ ਬਾਹਰੋਂ ਕੋਈ ਸੱਦ ਲਈਏ ਨਾ ਤੇ ਸਾਡੇ ਫੜ ਲੈਣੇ ਪੁਲਿਸ ਨੇ, ਉਹਨਾਂ ਦੇ ਨਜ਼ਰ ਨਹੀਂ ਆ ਰਹੇ। ਮੇਰੇ ਨਾਲ ਚੱਲੋ, 4 ਨੰਬਰ ਵਾਰਡ 'ਚ ਕੀ ਬਣ ਰਿਹਾ, 13 ਨੰਬਰ ਵਾਰਡ 'ਚ ਚੱਲੋ ਕੀ ਬਣ ਰਿਹਾ।
ਮਰਾਲਪੁਰੇ ਚੱਲੋ, ਕੀ ਬਣ ਰਿਹਾ।
ਜ਼ਿਲ੍ਹਾ ਮੈਜਿਸਟਰੇਟ ਨੇ ਲਗਾਤਾਰ 2 ਦਿਨ ਦਾ ਆਰਡਰ ਵੀ ਦਿੱਤੇ ਆ।
ਮੋਗੇ ਤੋਂ, ਫਿਰੋਜ਼ਪੁਰ ਤੋਂ, ਜੀਰੇ ਤੋਂ ਬੰਦੇ ਆ ਕੇ ਮਰਾਲਪੁਰੇ 'ਚ ਬੈਠੇ ਹੋਏ ਆ ਇਸ ਵੇਲੇ। ਇੰਨਾ ਇੰਨਾ ਧੱਕਾ, ਪੁਲਿਸ ਉਹਨਾਂ ਨੂੰ ਕਿਉਂ ਨਹੀਂ ਫੜ ਕੇ ਬਾਹਰ ਕੱਢ ਰਹੀ ਹਲਕੇ ਚੋਂ, ਜ਼ਿਲ੍ਹੇ ਚੋਂ?
ਭੁੱਲਰ ਸਾਹਿਬ ਕਹਿੰਦੇ ਅਸੀਂ ਪੂਰੇ ਸ਼ਹਿਰ 'ਚ ਰਾਉਂਡ ਅਪ ਕਰ ਰਹੇ ਹਾਂ ਜੀ, ਪੁਲਿਸ ਦੀਆਂ ਗੱਡੀਆਂ।
ਉਹ ਰਾਉਂਡ ਅਪ ਖਾਨਾ ਪੂਰਤੀ ਹੈ ਜੀ ਗੱਡੀਆਂ ਲੈ ਕੇ, ਤੇ ਸਿਰਫ ਸਾਡੇ ਬੰਦਿਆਂ ਨੂੰ ਤੰਗ ਕਰਨਾ ਅੱਜ ਸ਼ੁਰੂ ਕਰਤਾ ਪ੍ਰਸ਼ਾਸਨ ਨੇ, ਫੜਨਾ ਸ਼ੁਰੂ ਕਰਤਾ।
ਜੀ ਜੀ।
ਤੁਹਾਨੂੰ ਲੱਗ ਰਿਹਾ,
ਇਹਨਾਂ ਨੂੰ ਫੜੋ, ਅੰਦਰ ਕਰੋ। ਇਹ ਵੀ ਦੋ ਤਰੀਕੇ ਵਰਤੇ ਜਾ ਰਹੇ ਆ, ਜਾਂ ਕਿਹਾ ਜਾ ਰਿਹਾ ਕਿ ਤੁਸੀਂ ਸਵੇਰੇ ਸਾਨੂੰ ਨਜ਼ਰ ਨਹੀਂ ਆਉਣੇ ਚਾਹੀਦੇ ਵੋਟਾਂ ਵਾਲੇ ਦਿਨ, ਤੇ ਜਾਂ ਤੁਹਾਨੂੰ ਅਰੈਸਟ ਕਰਾਂਗੇ।
ਤੁਹਾਨੂੰ ਲੱਗ ਰਿਹਾ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਧੱਕਾ ਕਰ ਰਹੀ ਹੈ?
ਸ਼ਰੇਆਮ ਐਸਐਚਓ ਸਿਟੀ ਧੱਕਾ ਕਰ ਰਿਹਾ ਜਿਹੜਾ ਕਿ ਬੰਦਿਆਂ ਨੂੰ ਡਰਾ ਧਮਕਾ ਰਿਹਾ। ਉਹਨੂੰ ਲਿਆਂਦਾ ਹੀ ਇਸੇ ਲਈ ਸੀ ਐਮਐਲਏ ਨੇ, ਉਹਦੀ ਬਦਲੀ ਕਰਾ ਕੇ ਉਹਨੂੰ ਲਿਆਂਦਾ ਹੀ ਇਸੇ ਲਈ ਗਿਆ ਇਹ ਕੁਝ ਦਿਨ ਪਹਿਲਾਂ ਕਿ ਇਹਦੇ ਨਾਲ ਅਸੀਂ ਧੱਕਾ ਕਰਾਂਗੇ ਤੇ ਸਭ ਕੁਝ ਇੱਥੇ ਇਲੈਕਸ਼ਨ ਅਸੀਂ ਜਿੱਤਾਂਗੇ। ਤੁਸੀਂ ਇਲੈਕਸ਼ਨ ਹੋਣ ਤੋਂ ਜੇ 3 ਸਾਲ ਲੋਕਾਂ ਦੇ ਕੰਮ ਕੀਤੇ ਤੇ ਫਤਵਾ ਲਾਓ ਲੋਕਾਂ ਤੋਂ, ਵੋਟਾਂ ਨਾ ਜਿੱਤੋ। ਜਦੋਂ ਕਿ ਪਤਾ ਕਿ ਵੋਟਾਂ ਨੂੰ ਤੇ ਐਮਐਲਏ ਘਰੇ ਗਿਆ, ਲੋਕਾਂ ਨੂੰ ਕਹਿੰਦਾ ਕਿ ਮੈਂ ਕਿਹੜੀਆਂ ਵੋਟਾਂ ਲੈਣ ਗਿਆ ਹਾਂ ਤੁਹਾਡੇ ਤੋਂ। ਅੱਜ ਇੱਥੇ ਆ ਕੇ ਕੈਂਡੀਡੇਟ ਸਾਡੇ ਚੁਕਾਉਣੇ ਸ਼ੁਰੂ ਕਰਤੇ।
ਇਹ ਬੁਖਲਾਹਟ ਦੀ ਨਿਸ਼ਾਨੀ ਮੰਨਦੇ ਜੀ?
ਇਹ ਬੁਖਲਾਹਟ ਨਹੀਂ, ਇਹ ਖਤਮ ਆ। ਦਿੱਲੀੋਂ ਦੇ ਹਾਰ ਕੇ ਆ ਗਏ, ਪੰਜਾਬ 'ਚ ਲੱਭਣਗੇ ਨਹੀਂ। ਇਹੋ ਜਿਹਾ ਮੂੰਹ ਮੋਹ ਪੰਜਾਬ ਪੈਂਦਾ ਇੱਧਰ ਤੋੜਨਗੇ, ਲੋਕ ਯਾਦ ਕਰਨਗੇ।
ਕਹਿੰਦੇ ਜੇ ਧੱਕਾ ਕਰਨਾ ਹੁੰਦਾ ਸੀ, ਕਹਿੰਦੇ ਜੇ ਧੱਕਾ ਕਰਨਾ ਹੁੰਦਾ ਸੀ ਕਾਗਜ਼ ਰੱਦ ਕਰਾਉਣੇ ਸੀ। ਕਿਹਨੇ ਕਿਹਾ ਸਰ?
ਤੁਸੀਂ ਵੀ ਵੀਡੀਓ ਲਿਆਓ, ਮੈਂ ਫੜਦਾ।
ਆ ਲਾਈ।
ਜਾ ਕੀ ਹੋ ਜਾ ਅੱਗੇ ਅੱਗੇ।
ਫੋਨ ਲਾਓ ਯਾਰ ਇੱਧਰ ਤੁਸੀਂ ਫੋਨ ਲਾਓ ਐਸਐਚਓ ਨੂੰ, ਫੋਨ ਲਾ ਇੱਕ ਜਣਾ ਲਾਓ, ਕਹੋ ਦੱਸੋ ਲਿਆਓ ਵੀ ਬੰਦਾ ਕਿਹੜੇ ਕੋਲ ਚੁੱਕ ਕੇ ਲਿਆਂਦਾ ਜਾਂ ਡੀਐਸਪੀ ਸਾਹਿਬ ਦਾ ਨੰਬਰ ਤਾਂ ਤੁਸੀਂ ਲਾਓ ਫੋਨ, ਲਾਈਏ ਇੱਕ ਮਿੰਟ।
ਕੋਈ ਗੱਲ ਨਹੀਂ ਹੈ।
ਮੈਨੂੰ ਫੜਾ ਰਾਜੂ ਕਿੱਥੇ ਆ? ਰਾਜੂ ਦੀ ਡਿਊਟੀ ਲਾਵਾਂ।
ਮੇਰੇ ਵਾਲਾ ਫੋਨ ਕਿਹਦੇ ਕੋਲ?
ਆ ਵੇਖੋ ਚਾਚੂ, ਆ ਵੇਖੋ।
ਸਾਰੇ ਇਕੱਠੇ ਹੋ ਤੁਸੀਂ ਇੱਥੇ।
ਸਾਰੇ ਇੱਥੇ ਹੋ ਜਾਓ ਇਕੱਠੇ ਤੁਸੀਂ। ਹਲੋ, ਉਹ ਫੋਨ ਕਰ।
ਚਲੋ ਜੋ ਨਾਲ ਹੋ ਜੋ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ, ਇਸ ਵੇਲੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ ਮਿਊਨਿਸਪਲ ਕਮੇਟੀ ਦੀ। ਅਸੀਂ ਸ਼ਾਂਤਮਈ ਢੰਗ ਨਾਲ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਨਾ ਕੋਈ ਹੱਲਾ ਗੁੱਲਾ ਹੋਵੇ, ਕੋਈ ਨੁਕਸਾਨ ਨਾ ਹੋਵੇ। ਪ੍ਰਸ਼ਾਸਨ ਨੂੰ ਬੇਨਤੀ ਵੀ ਕੀਤੀ ਹੈ ਕਿ ਸਾਡੇ ਕਿਸੇ ਵਰਕਰ ਦਾ, ਕਿਸੇ ਕੈਂਡੀਡੇਟ ਦਾ, ਕਿਸੇ ਦਾ ਕੋਈ ਨੁਕਸਾਨ ਹੋਇਆ ਤੇ ਲਿਹਾਜ਼ ਨਹੀਂ ਕਰਾਂਗੇ। ਪਰ ਜੋ ਹੁਣ ਅੱਜ ਪੁਲਿਸ ਧੱਕਾ ਕਰ ਰਹੀ ਆ, ਸਾਡੇ ਪ੍ਰਧਾਨ ਨੂੰ ਵੀ ਭਜਾਇਆ, ਸ਼ਾਮੇ ਨੂੰ ਵੀ ਧਮਕੀਆਂ ਆ ਰਹੀਆਂ ਪੁਲਿਸ ਦੀਆਂ, ਨਾਲ ਪਵਨ ਨੂੰ ਚੁੱਕ ਕੇ ਲਿਆਂਦਾ ਹੈ। ਪਹਿਲਾਂ ਸਾਨੂੰ ਇਹ ਜਵਾਬ ਦੇਣ ਕਿ ਕਿਸ ਰੋਹ 'ਚ ਲੈ ਕੇ ਆਏ ਤੇ ਕੀ ਕਾਰਨ ਸੀ। ਇਹਦਾ ਕੋਈ ਗੁਨਾਹ ਵਾ ਤੇ ਇਹਦਾ ਪਰਚਾ ਦੇਣ, ਇਹਨੂੰ ਅੰਦਰ ਦੇਣ। ਅਸੀਂ ਉਸ ਵੀਡੀਓ ਸਾਰੇ ਨਾਲ ਆ। ਮੈਂ ਐਸਐਸਪੀ ਸਾਹਿਬ ਨੂੰ ਫੋਨ ਕਰਕੇ ਬੇਨਤੀ ਕੀਤੀ ਹੈ ਕਿ ਦੱਸਣ ਕਿ ਕੀ ਕਾਰਨ ਆ, ਕਿ ਕਿਹੜੇ ਕਾਰਨ ਕਰਕੇ ਤੁਸੀਂ ਇਹਨਾਂ ਬੰਦਿਆਂ ਨੂੰ ਇਸ ਵੇਲੇ ਤੰਗ ਕਰ ਰਹੇ ਹੋ। ਜੇ ਇਹਨਾਂ ਕੋਈ ਗੁੰਡਾਗਰਦੀ ਜਾਂ ਕੁਝ ਵੀ ਚੱਲ ਰਿਹਾ ਤੇ ਸਾਨੂੰ ਦੱਸਣ। ਸਾਡੇ ਖੜੇ ਪਿੱਛੇ ਭਾਈ ਸਾਹਿਬ, ਆਪਾਂ ਪੁੱਛ ਲੈਂਦੇ ਥਾਣੇ ਸਿਟੀ ਥਾਣਾ ਦੱਸੋ, ਸਿਟੀ ਦੇ ਬਾਹਰ ਖੜੇ ਆ ਜੀ, ਕਿ ਦੱਸਣ ਸਿਟੀ ਥਾਣੇ ਦੇ ਬਾਹਰ ਖੜੇ ਆ ਕੀ। ਭਾਜੀ, ਤੁਹਾਨੂੰ ਬੇਨਤੀ ਕਰਨ ਲੱਗੇ ਆ, ਕੀ ਕਾਰਨ ਸੀ ਇਹਨੂੰ ਪਵਨ ਨੂੰ ਲਿਆਂਦਾ ਜੀ? ਭਾਜੀ, ਇੱਕ ਮਿੰਟ ਬੇਨਤੀ ਸੁਣੋ, ਤੁਸੀਂ ਸਾਡੇ ਭਰਾ ਜੇ, ਮੈਨੂੰ ਪਤਾ, ਮੈਨੂੰ ਗੁਰਪ੍ਰੀਤ ਭਾਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਐਸਐਚਓ ਸਾਹਿਬ ਨੇ ਫੋਨ ਤੇ ਅੱਗੋਂ ਜੋ ਵਰਡਿੰਗ ਵਰਤੀ ਉਹ ਦੱਸਾਂ, ਮੇਰਾ ਫੋਨ ਆਨ ਸੀ ਦੂਜੇ ਬੰਨੇ। ਭਾਈ, ਅਸੀਂ ਵੀ ਕੋਈ ਚੰਗੇ ਭਲੇ ਬੰਦੇ ਨੁਮਾਇੰਦੇ ਆ, ਜਥੇਦਾਰ ਬੰਦਾ ਕਿਉਂ ਨਾ ਦਾ ਚੁੱਕ ਕੇ ਫਿਰ ਸੱਦੋ ਉਹਨਾਂ ਨੂੰ, ਇੱਥੇ ਹੀ ਖੜੇ ਆ, ਨਹੀਂ ਤੇ ਸਾਰਾ ਸ਼ਹਿਰ ਇਕੱਠਾ ਕਰ ਲੈਣਾ ਰਾਤ ਅੱਜ। ਕਮਾਲ ਹੋ ਗਈ ਹੈ ਯਾਰ, ਤੁਸੀਂ ਸ਼ਰੇਆਮ ਧੱਕਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੁਸੀਂ ਬੰਦਿਆਂ ਨੂੰ ਚੁੱਕੋ ਰਾਤ ਨੂੰ।
ਤੁਸੀਂ ਬਣਾਇਆ ਨਹੀਂ ਬਣਾ ਇੱਧਰ ਨੂੰ ਜੀ।
ਅਸੀਂ ਕਿਸੇ ਕੈਂਡੀਡੇਟ ਦੀ ਕੋਈ ਗੱਲ ਨਹੀਂ ਕਰ ਰਹੇ, ਜੋ ਚੱਲਦਾ ਚੱਲੀ ਜਾਵੇ, ਇਲੈਕਸ਼ਨ ਹੋਣ ਦੋ। ਮਤਲਬ ਇੰਨਾ ਧੱਕਾ, ਤੁਸੀਂ ਇਹਨਾਂ ਆਮ ਐਮਐਲਏ ਦੇ ਖਿਲਾਫ ਨਾਰੇ ਲਾਓ ਯਾਰ, ਮੁਰਦਾਬਾਦ ਦੇ। ਆਮ ਆਦਮੀ ਪਾਰਟੀ। ਸਾਡੇ ਕੈਂਡੀਡੇਟਾਂ ਨੂੰ ਪੁਲਿਸ ਤੰਗ ਕਰ ਰਹੀ ਹੈ, ਹਰਾਸ ਕਰ ਰਹੀ ਹੈ ਬਿਨਾਂ ਮਤਲਬ ਤੋਂ। ਸਾਡੇ ਦੋ ਤਿੰਨ ਕੈਂਡੀਡੇਟ ਭਜਾਏ ਹੋਏ ਨੇ ਇੱਥੋਂ ਦੇ ਮਾਣਯੋਗ ਸਾਡੇ ਤਰਨਤਾਰਨ ਸਿਟੀ ਦੇ ਐਸਐਚਓ ਸਾਹਿਬ ਹੀ ਥਾਣੇ ਦੇ ਬਾਹਰ ਖੜੇ ਆ। ਸਿਟੀ ਥਾਣੇ ਦੇ ਐਸਐਚਓ ਨੇ ਬੰਦਿਆਂ ਨੂੰ ਧਮਕਾ ਰਿਹਾ। ਨਾ ਮੈਂ ਕਿਸੇ ਨਾਲ ਕਹਿੰਦਾ ਗੱਲ ਕਰੂੰਗਾ, ਨਾ ਮੈਂ ਕਿਸੇ ਦੀ ਪਰਵਾਹ ਜਾਣਦਾ, ਤੇ ਬੰਦਿਆਂ ਨੂੰ ਵੀ ਭਜਾ ਰਿਹਾ ਤੇ ਧਮਕਾ ਵੀ ਰਿਹਾ। ਤੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਮਾਂ ਦੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਸਮਾਂ ਤੇ ਪੁੱਗ ਜਾਣਾ, ਪਰ ਅਸੀਂ ਕਿਸੇ ਨਾਲ ਤੰਗ ਨਹੀਂ ਕੀਤਾ ਇਹੋ ਜਿਹਾ, ਤੇ ਪਰ ਇਹ ਭਾਜੀ ਮੋੜਾਂਗੇ ਜ਼ਰੂਰ ਜੇ ਸਾਡੇ ਕੇ ਵਰਕਰ ਦਾ ਕੋਈ ਨੁਕਸਾਨ ਹੋਇਆ।
ਇਹ
ਅੱਜ ਹੀ ਹਾਈ ਕਮਾਂਡ ਨੇ ਫੈਸਲਾ, ਅੱਜ ਹੀ ਹਾਈ ਕਮਾਂਡ ਦੀ ਸਾਡੀ ਚੰਡੀਗੜ੍ਹ ਮੀਟਿੰਗ ਸੀ, ਮੈਂ ਉੱਥੋਂ ਆ ਰਿਹਾ, ਇਹ ਫੈਸਲਾ ਲਿਆ ਕਿ ਕੋਈ ਵਿਧਾਇਕ ਜਾਂ ਲੀਡਰ ਕੱਲ ਨੂੰ ਕਿਸੇ ਦੀ ਇਹ ਸਿਫਾਰਸ਼ ਨਹੀਂ ਕਰੂਗਾ। ਅੱਜ ਜਿਹੜਾ ਸਾਡੇ ਵਰਕਰਾਂ ਨੂੰ ਤੰਗ ਕਰੂਗਾ ਨਾ, ਕੋਈ ਉਹਦਾ ਇਹ ਲਿਹਾਜ਼ ਨਹੀਂ ਕਰੂਗਾ ਕਿ ਇੱਥੋਂ ਵਾਲਾ ਬਦਲ ਕੇ ਕਹੂਗਾ ਮੈਂ ਮਾਨਸੇ ਚੱਲ ਜਾ, ਮੇਰਾ ਫਲਾਨਾ ਰਿਸ਼ਤੇਦਾਰ ਆ, ਤੇ ਫਿਰੋਜ਼ਪੁਰ ਚੱਲ ਜਾ ਤੇ ਫਲਾਣੇ ਦੇ ਐਮਐਲਏ ਕੋਲ ਚੱਲ ਜਾ। ਜਿਹੜਾ ਅੱਜ ਸਾਡੇ ਵਰਕਰਾਂ ਨੂੰ ਕਿਤੇ ਤੰਗ ਕਰੂਗਾ, ਪੰਜਾਬ 'ਚ ਕਿਤੇ ਨਹੀਂ ਕਿਤੇ ਕੱਲ ਨੂੰ ਲੱਗੂਗਾ।
ਸੱਤਾਰੂੜ ਪਾਰਟੀ ਦੇ ਇਸ਼ਾਰੇ ਤੇ ਥਾਣੇ ਸਿਟੀ ਦੇ ਪ੍ਰਭਾਰੀ ਕੰਮ ਕਰ ਰਹੇ, ਤੁਹਾਨੂੰ ਜਿਸ ਹਿਸਾਬ ਨਾਲ ਲੱਗ ਰਿਹਾ, ਜਿਸ ਹਿਸਾਬ ਨਾਲ ਕਾਂਗਰਸੀ ਕੈਂਡੀਡੇਟਾਂ ਨੂੰ ਤੰਗ ਕੀਤਾ ਜਾ ਰਿਹਾ, ਇਹ ਸੱਤਾਰੂੜ ਪਾਰਟੀ ਦੇ ਇਸ਼ਾਰੇ ਤੇ ਸਾਰਾ ਕੁਝ?
ਅਸੀਂ ਬੜੀ ਸ਼ਾਂਤੀ ਨਾਲ, ਬੜੇ ਸ਼ਾਂਤਮਈ ਮਾਹੌਲ 'ਚ ਇਲੈਕਸ਼ਨ ਲੜੀ ਆ।
ਕਿਸੇ ਵੀ ਤਰ੍ਹਾਂ ਦਾ ਸਾਡੇ ਤੁਸੀਂ ਦੱਸੋ, ਤੁਸੀਂ ਪੱਤਰਕਾਰ ਭਾਈਚਾਰਾ ਹੀ ਦੱਸੇ ਕਿ ਸਾਡੇ ਕਿਸੇ ਕੈਂਡੀਡੇਟ ਦਾ ਕੋਈ ਗੁਨਾਹ, ਕੋਈ ਕਿਸੇ ਤਰ੍ਹਾਂ ਦਾ ਲਾਂਭਾ ਜਾਂ ਕੁਝ ਉਹਨਾਂ ਗਲਤ ਹਲਚਲ ਕੀਤੀ ਹੋਵੇ ਸ਼ਹਿਰ 'ਚ, ਤੇ ਤੁਸੀਂ ਉਹਨਾਂ ਤੇ ਪਰਚਾ ਦਿਓ, ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਨੂੰ ਦੱਸੋ। ਪਰ ਇਸ ਵੇਲੇ ਕੱਲ੍ਹ ਸਵੇਰੇ ਵੋਟਾਂ ਪੈਣੀਆਂ ਨੇ ਤੇ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਨਾਲ ਬੰਦਿਆਂ ਨੂੰ ਰਾਤ ਜਾ ਕੇ ਡਰਾ ਧਮਕਾ ਰਹੇ ਜੇ, ਘਰ 'ਚ ਪਰਿਵਾਰ ਬੈਠੇ, ਉਹਨਾਂ ਦੀਆਂ ਲੇਡੀਜ਼ ਬੈਠੀਆਂ ਨੇ। ਕਾਰਨ ਦੱਸੋ ਨਾ ਕਿਉਂ ਇਹਨੂੰ ਲਿਆਉਣ ਦਾ ਕਾਰਨ ਕੀ ਆ?
ਐਸਐਚਓ ਸਾਹਿਬ ਨਾਲ ਗੱਲ ਹੋਈ ਤੁਹਾਡੀ ਇਸ ਸੰਬੰਧ 'ਚ?
ਕੋਈ ਨਹੀਂ, ਲੰਘਾ ਲਿਓ ਤੁਸੀਂ ਯਾਰ, ਅਸੀਂ
ਐਸਐਚਓ ਸਾਹਿਬ ਨਾਲ ਇਸ ਸੰਬੰਧ 'ਚ ਤੁਹਾਡੀ ਗੱਲ ਹੋਈ ਆ ਜਾਂ ਉੱਚ ਉੱਚ ਅਫਸਰਾਂ ਨਾਲ?
ਅਧਿਕਾਰੀਆਂ ਨਾਲ ਹੋਈ ਤੁਹਾਡੀ?
ਐਸਐਚਓ ਸਾਹਿਬ ਤੇ ਕਿਤਾ ਫੋਨ ਹੀ ਨਹੀਂ ਚੁੱਕਦੇ ਤੇ ਮੈਂ ਤੇ ਕਿਤੇ ਸੁਣਦਾ ਹੀ ਨਹੀਂ। ਮੈਂ ਡੀਐਸਪੀ ਸਾਹਿਬ ਨੂੰ ਵੀ ਬੇਨਤੀ ਕੀਤੀ, ਐਸਐਸਪੀ ਸਾਹਿਬ ਨੂੰ ਵੀ ਕੀਤੀ, ਡੀਆਈਜੀ ਸਾਹਿਬ ਨੂੰ ਵੀ ਕੀਤੀ ਨੰਬਰ ਲੈ ਕੇ ਕਿ ਆਹ ਗੱਲ ਆ ਜੀ, ਅਸੀਂ ਬਿਲਕੁਲ ਸ਼ਾਂਤੀ ਨਾਲ ਇਲੈਕਸ਼ਨ ਲੜ ਰਹੇ ਹਾਂ, ਨਾ ਸਾਡੇ ਕੇ ਵਰਕਰ ਨੂੰ ਤੰਗ ਕਰੋ, ਨਾ ਕਿਸੇ ਨਾਲ ਧੱਕਾ ਕਰੋ। ਪਰ ਜੇ ਸਾਡੇ ਕੇ ਵਰਕਰ ਨੂੰ ਪੁਲਿਸ ਨੇ ਚੁੱਕਿਆ ਰਾਤ ਜਾਂ ਤੰਗ ਕੀਤਾ ਤੇ ਸਵੇਰੇ ਇਲੈਕਸ਼ਨ ਦੇ ਵਿੱਚ ਪਤਾ ਲੱਗ ਜੂਗਾ ਇਹਨਾਂ ਨੂੰ ਕਿ VOTING ਹੁੰਦੀ ਹੈ ਕਿ ਨਹੀਂ ਹੁੰਦੀ। ਇਹ ਸ਼ਰੇਆਮ ਧੱਕਾ ਵਾ। ਇਸ ਵੇਲੇ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ। ਪਰ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਫੜਾਉਣਾ ਕਿ ਸ਼ਰਾਬ ਕਿੱਥੇ ਕਿੱਥੇ ਵੰਡੀ ਜਾ ਰਹੀ ਹੈ, ਨਸ਼ਾ ਕਿੱਥੇ ਕਿੱਥੇ ਵੰਡਿਆ ਜਾ ਰਿਹਾ ਪੂਰੇ ਤਰਨਤਾਰਨ ਸ਼ਹਿਰ ਦੇ ਵਿੱਚ। ਇਸ ਵੇਲੇ ਵੇਖੋ ਵੀ ਬਾਹਰੋਂ ਕਿੰਨੇ ਬੰਦੇ ਸ਼ਹਿਰ 'ਚ ਤੁਰੇ ਫਿਰਦੇ ਆ। ਉਹ ਕਿਉਂ ਤੁਰੇ ਫਿਰਦੇ ਆ? ਅਸੀਂ 10 ਬੰਦੇ ਬਾਹਰੋਂ ਕੋਈ ਸੱਦ ਲਈਏ ਨਾ ਤੇ ਸਾਡੇ ਫੜ ਲੈਣੇ ਪੁਲਿਸ ਨੇ, ਉਹਨਾਂ ਦੇ ਨਜ਼ਰ ਨਹੀਂ ਆ ਰਹੇ। ਮੇਰੇ ਨਾਲ ਚੱਲੋ, 4 ਨੰਬਰ ਵਾਰਡ 'ਚ ਕੀ ਬਣ ਰਿਹਾ, 13 ਨੰਬਰ ਵਾਰਡ 'ਚ ਚੱਲੋ ਕੀ ਬਣ ਰਿਹਾ, ਮਰਾਦਪੁਰੇ ਚੱਲੋ ਕੀ ਬਣ ਰਿਹਾ।
ਜ਼ਿਲ੍ਹਾ ਮੈਜਿਸਟਰੇਟ ਨੇ ਲਗਾਤਾਰ 2 ਦਿਨ ਦਾ ਆਰਡਰ ਵੀ ਦਿੱਤੇ ਆ।
ਮੋਗੇ ਤੋਂ, ਫਿਰੋਜ਼ਪੁਰ ਤੋਂ, ਜੀਰੇ ਤੋਂ ਬੰਦੇ ਆ ਕੇ ਮਰਾਦਪੁਰੇ 'ਚ ਬੈਠੇ ਹੋਏ ਆ ਇਸ ਵੇਲੇ। ਇੰਨਾ ਇੰਨਾ ਧੱਕਾ, ਪੁਲਿਸ ਉਹਨਾਂ ਨੂੰ ਕਿਉਂ ਨਹੀਂ ਫੜ ਕੇ ਬਾਹਰ ਕੱਢ ਰਹੀ ਹਲਕੇ ਚੋਂ, ਜ਼ਿਲ੍ਹੇ ਚੋਂ?
ਭੁੱਲਰ ਸਾਹਿਬ ਕਹਿੰਦੇ ਅਸੀਂ ਪੂਰੇ ਸ਼ਹਿਰ 'ਚ ਰਾਉਂਡ ਅਪ ਕਰ ਰਹੇ ਹਾਂ ਜੀ, ਪੁਲਿਸ ਦੀਆਂ ਗੱਡੀਆਂ।
ਉਹ ਰਾਉਂਡ ਅਪ ਖਾਨਾ ਪੂਰਤੀ ਆ ਜੀ ਗੱਡੀਆਂ ਲੈ ਕੇ, ਤੇ ਸਿਰਫ ਸਾਡੇ ਬੰਦਿਆਂ ਨੂੰ ਤੰਗ ਕਰਨਾ ਅੱਜ ਸ਼ੁਰੂ ਕਰਤਾ ਪ੍ਰਸ਼ਾਸਨ ਨੇ, ਫੜਨਾ ਸ਼ੁਰੂ ਕਰਤਾ।
ਜੀ ਜੀ।
ਤੁਹਾਨੂੰ ਲੱਗ ਰਿਹਾ
ਇਹਨਾਂ ਨੂੰ ਫੜੋ, ਅੰਦਰ ਕਰੋ। ਇਹ ਵੀ ਦੋ ਤਰੀਕੇ ਵਰਤੇ ਜਾ ਰਹੇ ਆ, ਜਾਂ ਕਿਹਾ ਜਾ ਰਿਹਾ ਕਿ ਤੁਸੀਂ ਸਵੇਰੇ ਸਾਨੂੰ ਨਜ਼ਰ ਨਹੀਂ ਆਉਣੇ ਚਾਹੀਦੇ ਵੋਟਾਂ ਵਾਲੇ ਦਿਨ, ਤੇ ਜਾਂ ਤੁਹਾਨੂੰ ਅਰੈਸਟ ਕਰਾਂਗੇ।
ਤੁਹਾਨੂੰ ਲੱਗ ਰਿਹਾ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਹੈ ਧੱਕਾ ਕਰ ਰਹੀ ਹੈ?
ਸ਼ਰੇਆਮ ਐਸਐਚਓ ਸਿਟੀ ਧੱਕਾ ਕਰ ਰਿਹਾ ਜਿਹੜਾ ਕਿ ਬੰਦਿਆਂ ਨੂੰ ਡਰਾ ਧਮਕਾ ਰਿਹਾ। ਉਹਨੂੰ ਲਿਆਂਦਾ ਹੀ ਇਸੇ ਲਈ ਸੀ ਐਮਐਲਏ ਨੇ, ਉਹਦੀ ਬਦਲੀ ਕਰਾ ਕੇ ਉਹਨੂੰ ਲਿਆਂਦਾ ਹੀ ਇਸੇ ਲਈ ਗਿਆ ਇਹ ਕੁਝ ਦਿਨ ਪਹਿਲਾਂ ਕਿ ਇਹਦੇ ਨਾਲ ਅਸੀਂ ਧੱਕਾ ਕਰਾਂਗੇ ਤੇ ਸਭ ਕੁਝ ਇੱਥੇ ਇਲੈਕਸ਼ਨ ਅਸੀਂ ਜਿੱਤਾਂਗੇ। ਤੁਸੀਂ ਇਲੈਕਸ਼ਨ ਹੋਣ ਤੋਂ ਜੇ 3 ਸਾਲ ਲੋਕਾਂ ਦੇ ਕੰਮ ਕੀਤੇ ਤੇ ਫਤਵਾ ਲਾਓ ਲੋਕਾਂ ਤੋਂ, ਵੋਟਾਂ ਨਾ ਜਿੱਤੋ। ਜਦੋਂ ਕਿ ਪਤਾ ਕਿ ਵੋਟਾਂ ਨੂੰ ਤੇ ਐਮਐਲਏ ਘਰੇ ਗਿਆ, ਲੋਕਾਂ ਨੂੰ ਕਹਿੰਦਾ ਕਿ ਮੈਂ ਕਿਹੜੀਆਂ ਵੋਟਾਂ ਲੈਣ ਗਿਆ ਹਾਂ ਤੁਹਾਡੇ ਤੋਂ। ਅੱਜ ਇੱਥੇ ਆ ਕੇ ਕੈਂਡੀਡੇਟ ਸਾਡੇ ਚੁਕਾਉਣੇ ਸ਼ੁਰੂ ਕਰਤੇ।
ਇਹ ਬੁਖਲਾਹਟ ਦੀ ਨਿਸ਼ਾਨੀ ਮੰਨਦੇ ਜੀ?
ਇਹ ਬੁਖਲਾਹਟ ਨਹੀਂ, ਇਹ ਖਤਮ ਆ। ਦਿੱਲੀਓਂ ਦੇ ਹਾਰ ਕੇ ਆ ਗਏ, ਪੰਜਾਬ 'ਚ ਲੱਭਣਗੇ ਨਹੀਂ। ਇਹੋ ਜਿਹਾ ਮੂੰਹ ਮੋਹ ਪੰਜਾਬ ਪੈਂਦਾ ਤੇ ਤੁਰਨਗੇ, ਲੋਕ ਯਾਦ ਕਰਨਗੇ।
ਕਹਿੰਦੇ ਕਹਿੰਦੇ ਜੇ ਧੱਕਾ ਕਰਨਾ ਹੁੰਦਾ ਸੀ, ਕਹਿੰਦੇ ਜੇ ਧੱਕਾ ਕਰਨਾ ਹੁੰਦਾ ਸੀ ਕਾਗਜ਼ ਰੱਦ ਕਰਾਉਣੇ ਸੀ। ਕਿਹਨੇ ਕਿਹਾ ਸਰ?
ਆਓ ਇੱਧਰ ਆਓ ਸਾਡੇ ਕੰਮ।